sheetal angural 'ਤੇ ਗੱਲ ਕਰਦੇ ਹਾਂ। ਉਹ ਇੱਕ ਡੱਬੀ ਦਿਖਾਈ ਜਦੋਂ, ਉਦੋਂ ਵੀ ਚਰਚਾ 'ਚ ਰਹੇ, ਉਦੋਂ ਪਹਿਲਾਂ ਵੀ ਕਾਫੀ ਚਰਚਾ 'ਚ ਰਹੇ। ਫਿਰ ਜਿਮਨੀ ਚੋਣਾਂ ਦੇ ਵਿੱਚ ਚੋਣਾਂ ਵਾਲੇ ਦਿਨ ਵੀ ਉਹਨਾਂ ਨੇ ਕਾਫੀ ਚਰਚਾ ਛੇੜੀ ਰੱਖੀ, ਮਾਹੌਲ ਨੂੰ ਬਣਾਈ ਰੱਖਿਆ। ਭਾਵੇਂ ਉਹ ਚੋਣਾਂ ਦੇ ਵਿੱਚ ਹਾਰ ਗਏ, ਪਰ ਫਿਰ ਵੀ ਕਹਿੰਦੇ ਕਾਫੀ ਸਾਰਾ ਲਾਹਾ ਲੈ ਗਏ ਆ, ਕਾਫੀ ਸਾਰੀ ਉਹਨਾਂ ਦੀ ਜਿਹੜੀ ਡੁੱਬਦੀ ਡੁੱਬਦੀ ਕਿਸ਼ਤੀ ਤਰ ਗਈ ਹੈ। ਇਹ ਕਿਹਦੀਆਂ ਰਹਿਮਤਾਂ ਨੇ ਜੀ? ਇਹ ਕਰਿਓ ਸਪਸ਼ਟ ਥੋੜ੍ਹਾ ਜਿਹਾ।
ਉਹ ਡੱਬੀ ਤੇ ਉਹ ਉੱਦਾਂ ਹੀ ਮੈਨੂੰ ਲੱਗਦਾ ਉਹਦੇ ਵਿੱਚ ਜਿਹੜੀ ਚੀਜ਼ ਹੈ ਉਹ ਤੇ ਕਹਿੰਦੀ ਹੋਣੀ ਆ ਕਿ ਜਿਵੇਂ ਕੱਢੀ ਨਹੀਂ ਇਹਨਾਂ ਨੇ ਉਹ ਬਾਹਰ, ਮੈਨੂੰ ਸੁਰਮੇ ਦੀ ਡੱਬੀ ਵਾਂਗੂ ਰੱਖ ਮੁੰਡਿਆ।
ਜੀ।
ਗੱਲ ਇਹ ਆ ਕਿ ਕੱਢ ਦੇ ਉਹਦੇ 'ਚ ਯਾਰ ਜਿਹੜਾ ਕੁਛ ਹੈਗਾ, ਘੱਟੋ ਘੱਟ ਪਤਾ ਤੇ ਲੱਗੇ ਉਹ ਰੱਖ ਕੇ ਬੈਠਾ ਆ।
ਹੂੰ ਹੂੰ।
ਖੈਰ ਗੱਲ ਇਹ ਆ ਕਿ ਦੇਖੋ, sheetal angural ex M L A ਬਣਿਆ, ex M L A ਬਣ ਕੇ ਵੀ ਉਹ ਬਿਆਸੀ ਹਜ਼ਾਰ ਪੰਜ ਸੌ ਰੁਪਈਏ ਦਾ ਮਹੀਨਾਵਾਰੀ ਹੱਕਦਾਰ ਬਣ ਗਿਆ ਤੇ ਜਿੱਤਿਆ ਉਹ ਇਹਨਾਂ ਦੀ ਬਦੌਲਤ ਹੀ ਆ, ਆਮ ਆਦਮੀ ਪਾਰਟੀ ਦੀ ਵੇਵ 'ਚ ਜਿੱਤ ਗਿਆ।
ਜੀ। ਜੀ।
ਅਦਰਵਾਈਜ਼ ਇਹੋ ਜਿਹੇ ਬੰਦੇ ਮੈਨੂੰ ਲੱਗਦਾ ਕਿ ਚਾਂਸ ਘੱਟ ਰੱਖਦੇ ਹੁੰਦੇ ਆ।
ਜੀ।
ਐਤਕੀ ਤੇ ਆਪਦੇ ਵਾਰਡ 'ਚੋਂ ਵੀ ਹਾਰ ਗਿਆ।
ਹੂੰ।
ਭਾਜਪਾ ਵਾਲੇ ਕਹਿੰਦੇ ਜੀ ਅਸੀਂ ਮੰਥਨ ਕਰਾਂਗੇ। ਮੈਂ ਕਿਹਾ ਪਹਿਲਾਂ ਤੇ ਉਹ ਬੰਦਾ ਕਮਰੇ 'ਚ ਵੜੋ ਜਿਹੜਾ ਕਿ ਤੁਹਾਨੂੰ ਇਹ ਸਲਾਹ ਦਿੰਦਾ ਸੀਗਾ ਕਿ sheetal angural ਨੂੰ ਵਾਪਸ ਲਿਆ ਕੇ ਤੇ ਆਪਾਂ ਉਮੀਦਵਾਰ ਬਣਾ ਦਈਏ।
ਹੂੰ। ਜੀ, ਬਿਲਕੁਲ।
ਤੇ ਦੂਜੀ ਗੱਲ ਜਿਹੜੀ ਆ ਕਿ ਬਾਈ ਹੁਣ ਦੇਖੋ ਇਹੀ ਚੀਜ਼ ਆ ਨਾ ਕਿ ਬਿਨਾਂ ਗੱਲ ਤੋਂ ਅਸਤੀਫਾ ਦਿੱਤਾ, ਪੂਰੀ ਟੈਨਿਓਰ ਜਿਹੜੀ ਸੀਗੀ ਉਹ ਇਹਨੇ ਕੀਤੀ ਵੀ ਨਹੀਂ ਪੂਰੀ, ਬਾਵਜੂਦ ਇਸ ਦੇ ਤੁਸੀਂ ਇਹ ਹਿਸਾਬ ਲਾ ਲਓ ਕਿ ਬਿਆਸੀ ਹਜ਼ਾਰ ਪੰਜ ਸੌ, ਸੱਠ ਹਜ਼ਾਰ ਬੇਸਿਕ ਪੈਨਸ਼ਨ ਤੇ ਪਲੱਸ ਅਠੱਤੀ ਪਰਸੈਂਟ ਡੀ ਏ, ਤਾਂ ਕਿੰਨਾ ਬਣ ਗਿਆ?
ਹੂੰ। ਜੀ ਜੀ। ਜੀ।
ਬਾਈ ਹਜ਼ਾਰ ਪੰਜ ਸੌ, ਉਹ ਬਿਆਸੀ ਹਜ਼ਾਰ ਪੰਜ ਸੌ ਰੁਪਏ ਪੈਨਸ਼ਨ।
ਜੀ।
ਤੇ ਹਾਲੇ ਉਹਦੀ ਉਮਰ ਮੈਨੂੰ ਲੱਗਦਾ ਕਿ ਚਾਲੀ ਪੰਤਾਲੀ ਸਾਲ ਦੇ ਦਰਮਿਆਨ ਆ। ਰਹਿੰਦੀ ਉਮਰਾਂ ਤੱਕ ਬੇਸਿਕ 'ਚ ਜਦੋਂ ਵੀ ਵਾਧਾ ਹੋਏਗਾ, ਡੀਅਰ ਅਲਾਉਂਸ 'ਚ ਜਦੋਂ ਵੀ ਵਾਧਾ ਹੋਊਗਾ, ਤੇ ਤੁਹਾਨੂੰ ਪਤਾ ਉਹ ਵਧੀ ਜਾਣਾ ਵਧੀ ਜਾਣਾ।
ਉਹ ਵਧੀ ਜਾਣੀ, ਵਧੀ ਜਾਣਾ, ਬਿਲਕੁਲ।
ਮਾਨ ਸਾਹਿਬ ਤੇ ਮੈਨੂੰ ਲੱਗਦਾ ਜਾਂਦੇ ਜਾਂਦੇ ਲੱਖ ਰੁਪਏ ਤੱਕ ਕਰ ਜਾਣਗੇ, ਲੱਖ ਦਾ ਪੈਕੇਜ ਇਹ ਵੀ ਲੈ ਜਾਣਗੇ।
ਹੂੰ ਹੂੰ।
ਹਾਲਾਂਕਿ ਕਹਿੰਦੇ ਸੀ ਇੱਕ ਪੈਨਸ਼ਨ ਅਸੀਂ ਕਿਆ ਕਰਨੀ ਆ, ਤਾਂ ਲੱਖ ਦਾ ਪੈਕੇਜ ਇਹ ਵੀ ਲੈ ਲੈਣਗੇ ਜਦੋਂ ਤੱਕ ਇਹ ਸਾਬਕਾ ਹੋਣਗੇ।
ਜੀ।
ਪਤਾ ਨਹੀਂ ਹੁੰਦੇ ਆ ਕਿ ਨਹੀਂ ਹੁੰਦੇ, ਪਰ ਲੱਖ ਉਦੋਂ ਤੱਕ ਹੋ ਚੁੱਕਾ ਹੋਏਗਾ।
ਹੂੰ ਹੂੰ।
ਤਾਂ ਖੈਰ ਇਹ ਇਸ ਵੇਲੇ ਕਹਿ ਲਓ ਕਿ ਸਾਡੇ ਇੱਥੋਂ ਦੇ ਪੋਲੀਟੀਕਲ ਸਿਸਟਮ ਦੇ ਵਿੱਚ ਦਰਕਾਰ ਆ ਕਿ ਕੁਝ ਰਿਫਾਰਮਸ ਜਿਹੜੇ ਆ ਨਾ ਉਹ ਆਉਣੇ ਚਾਹੀਦੇ ਆ।
ਜੀ।
ਮਸਲਨ ਕਿ ਯਾਰ ਜੇ ਤੁਸੀਂ ਬਿਜ਼ਨਸ ਛੱਡ ਕੇ ਆਏ ਹੋ, ਬਿਜ਼ਨਸ ਬੰਦ ਕਰਕੇ ਆਏ ਹੋ ਸਿਆਸਤ ਦੇ ਵਿੱਚ, ਫਿਰ ਤੇ ਅਸੀਂ ਕਹੀਏ ਕਿ ਯਾਰ ਹੁਣ ਵਿਚਾਰੇ ਕਰਨਗੇ ਕੀ, ਕਿ ਜਨਤਾ ਦੇ ਲੇਖੇ ਨਾ ਸਮਾਂ ਲਾ ਕੇ ਹੁਣ ਇਹਨਾਂ ਨੂੰ ਭੁੱਖੇ ਮਾਰੀਏ।
ਹੂੰ ਹੂੰ। ਜੀ। ਜੀ।
ਤੇ ਇੱਕ ਪਾਸੇ ਬੱਸਾਂ ਟਰਾਂਸਪੋਰਟਾਂ ਚੱਲਦੀਆਂ, ਹੋਟਲ ਚੱਲਦੇ ਆ, ਤੇ ਉਹ ਵੀ ਇੰਨੀ ਪੈਨਸ਼ਨ।
ਜੇ ਸਿਆਸਤ ਨੂੰ ਬਿਜ਼ਨਸ ਬਣਾ ਕੇ ਆਏ ਹੋ ਹੈਂ।
ਨਹੀਂ ਨਹੀਂ ਉਹੀ ਹੈ ਨਾ ਕਿ ਮਤਲਬ ਕਿ ਕੋਈ ਬੰਦਾ ਬਿਜ਼ਨਸ ਵੀ ਜਿਹੜੇ ਆਪਦੇ ਚੱਲਦੇ ਛੱਡ ਕੇ ਆਉਂਦਾ ਤੇ ਚੱਲਦੇ ਹੀ ਰੱਖਦਾ ਤੇ ਚੱਲਦੇ ਹੀ ਜਾ ਕੇ ਫੜ ਲੈਂਦਾ, ਤਦ ਵੀ ਉਨੀ ਪੈਨਸ਼ਨ।
ਜੀ। ਜੀ। ਬਿਲਕੁਲ।
ਕੋਈ ਇੱਕ ਦਿਨ ਵੀ ਵਿਧਾਇਕ ਰਹਿ ਜਾਂਦਾ ਤਦ ਵੀ ਉਨੀ ਪੈਨਸ਼ਨ।
ਹੂੰ।
ਮੈਡੀਕਲ ਇਹਨਾਂ ਦਾ ਫ੍ਰੀ ਰਹੂਗਾ, ਸਭ ਕੁਛ, ਇੰਨੀਆਂ ਸਹੂਲਤਾਂ ਬਹੁਤ ਵਾਰੀ ਮੈਂ ਗੱਲਾਂ ਕੀਤੀਆਂ ਨੇ। ਤੁਸੀਂ ਵੇਖੋ ਇਸ ਦੇਸ਼ ਦਾ ਕਿਸ ਤਰ੍ਹਾਂ ਇਹਨਾਂ ਨੇ ਬੇੜਾ ਗਰਕ ਕੀਤਾ। ਜਿਹੜਾ ਇਹ ਸਿਸਟਮ ਕਹਿੰਦਾ ਸੀ ਕਿ ਅਸੀਂ ਬੇੜਾ ਤਾਰਨਾ, ਅਸੀਂ ਤਾਰਨਹਾਰ ਬਣਨਾ।
ਜੀ
ਓਮ ਪ੍ਰਕਾਸ਼ ਚੌਟਾਲਾ ਤੁਸੀਂ ਸੁਣਿਆ ਹੋਣਾ, ਤੁਹਾਡੇ ਪਿੰਡਾਂ ਦੇ ਬਿਲਕੁਲ ਅਗਲੇ ਪਾਸੇ ਉਹ ਚੌਟਾਲੇ ਸ਼ੁਰੂ ਹੋ ਜਾਂਦੇ ਨੇ।
ਜੀ ਬਿਲਕੁਲ, ਗੁਆਂਢੀ ਨੇ, ਬਿਲਕੁਲ। ਜੀ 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 ਜੀ
ਓਪੀ ਚੌਟਾਲਾ ਕੈਦ ਹੋ ਗਿਆ, ਕੈਦ ਵੀ ਕਾਹਦੇ ਚ? ਕਰਪਸ਼ਨ ਚ ਕੈਦ ਹੋ ਗਿਆ, ਦਸ ਸਾਲ ਦੀ ਕਿ ਸੱਤ ਸਾਲ ਦੀ ਕੈਦ ਹੋਈ।
ਹੂੰ ਬਿਲਕੁਲ। ਜੀ ਜੀ
ਹਿਸਾਬ ਲਾ ਲਓ ਕਿ ਜੇਲ੍ਹ 'ਚ ਬੈਠੇ ਨੂੰ ਵੀ ਪੈਨਸ਼ਨ ਮਿਲੀ ਜਾਂਦੀ।
ਪੈਨਸ਼ਨ ਮਿਲੀ ਜਾਂਦੀ ਹੈ।
ਕਮਾਲ ਦੀ ਗੱਲ ਹੈ ਯਾਰ, ਕਮਾਲ ਹੋ ਗਈ ਆ। ਤੇ ਇੱਥੇ ਇੱਥੇ ਜਦੋਂ ਤੁਸੀਂ ਮੰਨ ਲਓ ਕਰਮਚਾਰੀ ਹੋ, ਸਜ਼ਾ ਯਾਫਤਾ ਹੋ ਗਿਆ, ਬੰਦ ਹੈ ਸਭ ਕੁਝ, ਹਰ ਇੱਕ ਦਰਵਾਜ਼ਾ ਬੰਦ ਹੈ ਤੁਹਾਡੇ ਵਾਸਤੇ।
ਜੀ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਬਾਈ, ਇਹ ਸੁਧਾਰ ਮੰਗਦੀਆਂ ਨੇ ਕਿ ਰਿਫਾਰਮਸ ਜਿਹੜੇ ਇੱਧਰ ਆਉਣੇ ਚਾਹੀਦੇ ਆ। ਖੈਰ ਕੀ ਕਰੀਏ, ਇਹੀ ਹੈ ਕਿ ਸ਼ੀਤਲ ਵਾਸਤੇ ਤਾਂ ਕਹਿ ਲਓ ਕਿ ਕੰਮ ਜਿਹੜਾ ਹੈ ਉਹ ਪੂਰਾ ਵਧੀਆ ਹੈ।
ਉਹ ਰਾਸ ਆ ਗਿਆ, ਬਿਲਕੁਲ।
ਵੈਸੇ ਇਹ ਗੱਲਾਂ ਕਰਦੇ ਕਿ ਜੀ ਅਸੀਂ ਪੈਨਸ਼ਨ ਬੰਦ ਕਰ ਦਿੱਤੀ, ਐਸਾ ਕਰ ਦਿੱਤਾ, ਬਥੇਰਾ ਪੈਸਾ ਹਾਲੇ ਵੀ ਜਾ ਰਿਹਾ। ਮਤਲਬ ਕਿ ਜੇ ਹੁਣ ਆਪਾਂ ਦੇਖੀਏ ਕਿ ਅਸੀਂ ਇਹ ਕਰ ਦਿੱਤਾ ਸੀ, ਇਹ ਕਰ ਦਿੱਤਾ, ਸੁਧਾਰ ਕਰਤਾ, ਸੁਧਾਰ ਕਰ ਦਿੱਤਾ, ਉਹ ਬਸ ਮਤਲਬ ਕਿ ਗੱਲਾਂ ਹੀ ਆ। ਜਿਵੇਂ ਹੁਣ ਕਹਿ ਲਓ ਕਿ ਵੀ ਅੱਖੋਂ ਦਿਸੇ ਨਾ ਤੇ ਨਾ ਚਿਰਾਗੋ, ਉਹ ਹਿਸਾਬ ਕਿਤਾਬ ਬਣਿਆ ਪਿਆ ਸਾਡਾ।
ਜੀ। ਹੂੰ ਜੀ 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 ਮਿੰਟੂ ਜੀ, ਮੈਨੂੰ ਇੰਨਾ ਕੁ ਜ਼ਰੂਰ ਲੱਗਦਾ ਵੀ ਥੋੜ੍ਹਾ ਜਿਹਾ ਹਾਈਲਾਈਟ ਹੋਵੋ, ਅੱਗੇ ਆਉਂਦੇ ਰਹੋ ਅਤੇ ਫਾਇਦੇ ਹੋਣ ਲੱਗ ਜਾਂਦੇ ਆ, ਭਾਵੇਂ ਉਹ ਰੀਲਾਂ ਰੂਲਾਂ ਵਾਲਾ ਕੰਮ ਹੋਵੇ ਅਤੇ ਭਾਵੇਂ ਉੱਧਰਲਾ ਹੋਵੇ। ਹਾਂ, ਉਹ sheetal angural ਨਾਲ ਵੀ ਹੋਇਆ, ਉਹ ਥੋੜ੍ਹਾ ਜਿਹਾ ਹਾਈਲਾਈਟ ਕਰਿਆ ਉਹਨੇ ਆਪਣੇ ਆਪ ਨੂੰ ਅਤੇ ਚਲੋ ਪੈਨਸ਼ਨ ਪੁਨਸ਼ਨ ਲੱਗ ਗਈ ਹੈ। ਜੀ
ਨਹੀਂ, ਇੱਦਾਂ ਹੀ ਹੈ ਜੀ ਸਿਆਸਤ ਦੇ ਵਿੱਚ, ਬਸ ਜਿਹਦਾ ਲੱਗ ਗਿਆ ਦਾਅ ਤੇ ਉਹਦੇ ਲਈ ਹੈ ਕਿ ਸੱਤ ਪੀੜ੍ਹੀਆਂ ਬੈਠਾ ਖਾ, ਬਸ ਨਜ਼ਾਰਾ ਹੀ ਹੈ।
ਬਿਲਕੁਲ ਬਿਲਕੁਲ।